ਸਵੇਰ ਦੇ ਸਮੇਂ ਹੋ ਸਕਦਾ ਉਹ ਵੀ ਕਿਤੇ ਉਸੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ, ਜਿਹੜਾ ਕਿ ਤੁਹਾਨੂੰ ਸਾਰਾ ਵਿਸਤਾਰ ਨਾਲ ਸਾਡੇ ਵਰਿੰਦਰ ਸ਼ਰਮਾ ਜੀ ਦੱਸਣਗੇ। ਸੋ ਆਪਾਂ ਉਸ ਡਿਊਟੀ ਲਈ ਇਕੱਤਰ ਹੋਏ ਹਾਂ ਤੇ ਸਾਡਾ ਫਰਜ਼ ਵੀ ਬਣਦਾ ਸੀ ਉਸ ਡਿਊਟੀ ਨੂੰ ਇਮਾਨਦਾਰੀ ਤੇ ਤਨਦੇਹੀ।
ਕੰਮਾਂ ਰਾਹੀਂ ਆਉਂਦੀ ਹੈ। ਠੀਕ ਹੈ, ਇਹ ਇੱਕ ਜਿਹਨੂੰ ਕਹਿੰਦੇ ਇੱਕ ਪ੍ਰੋਗਰਾਮ ਦੀ ਸਾਖ ਵੀ ਹੁੰਦੀ ਹੈ। ਜਿੱਦਾਂ ਡੀਪੀਓ ਸਾਹਿਬ ਨੇ ਵੀ ਗੱਲ ਕੀਤੀ ਹੈ ਵੀ ਜਿਹੜਾ ਅਲਟੀਮੇਟਲੀ ਕ੍ਰੈਡਿਟ ਜਿਹੜਾ ਹੈ ਉਹ ਜ਼ਿਲ੍ਹੇ ਨੂੰ ਮਿਲਦਾ, ਜ਼ਿਲ੍ਹੇ ਦੇ ਅਫਸਰ ਸਾਹਿਬਾਨ ਨੂੰ ਜਿਹੜਾ ਹੈ ਇਹ ਮਿਲਦਾ। ਠੀਕ ਹੈ, ਇਹ ਦੂਜੀ ਵਾਰ ਹੋਣਾ, ਇਹ ਕ੍ਰੈਡਿਟ ਸਾਨੂੰ ਮਿਲਿਆ ਸਾਰਿਆਂ ਨੂੰ। ਠੀਕ ਹੈ ਨਾ? ਇਸ ਕਰਕੇ ਇਸ ਕੰਮ ਦੇ ਵਿੱਚ ਸਿਰਫ ਜਿਨ੍ਹਾਂ ਨੇ ਲਾਸਟ ਟਾਈਮ ਡਿਊਟੀ ਕੀਤੀ ਉਹਨਾਂ ਨੂੰ ਤਾਂ ਪਤਾ ਉਸ ਵੇਲੇ ਸਿਨੈਰੀਓ ਹੋਰ ਤਰੀਕੇ ਦਾ ਕੰਮ ਦਾ ਸੀ, ਇਸ ਵਾਰ ਸਿਨੈਰੀਓ ਹੋਰ ਹੈ, ਵੈਂਡਰਸ ਆ ਗਏ, ਸਾਰਾ ਕੁਝ ਹੋ ਗਿਆ। ਲਾਸਟ ਟਾਈਮ ਤਾਂ ਅਸੀਂ ਲਗਭਗ 8-9 ਦਿਨ ਇੱਥੇ ਲੱਗੇ ਰਹੇ, ਡੇ ਨਾਈਟ ਡੇ ਨਾਈਟ ਕੰਮ ਚੱਲਦਾ ਰਿਹਾ। ਮੈਂ ਤਾਂ ਮਹਿਸੂਸ ਕਰਦਾ ਤਾ ਵੀ ਪਰਸੋਂ ਨੂੰ ਸਟੇਟ ਅਵਾਰਡ ਦਾ ਫੰਕਸ਼ਨ ਹੈ, ਇੱਥੇ ਕੋਈ ਹਿਲਜੁਲ ਹੈ ਨਹੀਂ, ਬਟ ਵੈਂਡਰਸ ਆਪਣਾ ਕੰਮ ਲੱਗੇ ਹੋਏ ਆ ਕਰਨ, ਉਹ ਸਾਰੇ ਹੀ ਆਪਣਾ ਕੰਮ। ਠੀਕ ਹੈ, ਇਹ ਸਾਡੀ ਐਕਸਰਸਾਈਜ਼ ਪਿਛਲੀ ਬੜੀ ਵਧੀਆ ਐਕਸਰਸਾਈਜ਼ ਹੈ। ਬੰਦਾ ਲਿਖਣਾ ਕੋਈ ਗੱਲ ਨਹੀਂ, ਉੱਥੇ ਬਹੁਤ ਟਾਈਮ ਹੈ। ਫੰਕਸ਼ਨ ਹੈ 12 ਕੁ ਵਜੇ ਜਾ ਕੇ ਸ਼ੁਰੂ ਹੋਣਾ, ਬੰਦਿਆਂ ਨੇ 7, 7:30 ਵਜੇ ਆਉਣਾ ਸ਼ੁਰੂ ਹੋ ਜਾਣਾ, 4-5 ਘੰਟੇ ਸਾਡੇ ਕੋਲ ਫਲੋ 'ਚ ਕੰਮ ਚੱਲਦਾ। ਸਾਰੇ ਜਣੇ ਧਿਆਨ ਨਾਲ ਸੁਣ ਲਿਓ ਵੀ ਜਦੋਂ ਕਿਸੇ ਵੀ ਕੰਮ ਦੀ ਸ਼ੁਰੂਆਤ ਹੁੰਦੀ ਹੈ, ਸਾਨੂੰ ਵੀ ਪਤਾ ਵੀ ਸਾਰੇ ਫਰੰਟ ਇੱਕਦਮ ਖੁੱਲ੍ਹਦੇ, ਉੱਥੇ ਅਸੀਂ ਵੀ ਪਜ਼ਲ ਹੁੰਦੇ ਆ, ਪਤਾ ਵੀ ਇੱਕਦਮ ਸਾਰੇ ਫਰੰਟ ਖੁੱਲ੍ਹਣੇ ਆ, ਰਿਸੈਪਸ਼ਨ ਦਾ ਵੀ ਖੁੱਲ੍ਹਣਾ, ਸਾਰੇ ਖੁੱਲ੍ਹਣੇ ਫਰੰਟ, ਪਾਰਕਿੰਗ ਦਾ ਖੁੱਲ੍ਹਣਾ। ਉੱਥੇ ਥੋੜ੍ਹਾ ਕੁ ਆਪਣੇ ਆਪ ਨੂੰ ਸੰਯਮ ਰੱਖਣਾ, ਅੱਧੇ ਪੌਣੇ ਘੰਟੇ ਬਾਅਦ ਕੰਮ ਨਾਲ ਨੋਰਮਲ ਪੋਜੀਸ਼ਨ ਦੇ ਵਿੱਚ ਆ ਜਾਣਾ ਸਾਰੇ ਨੇ। ਠੀਕ ਹੈ ਨਾ ਜੀ? ਕੋਸ਼ਿਸ਼ ਆਪਣੇ ਵੱਲ ਤੇ ਸਾਡੀ ਐਕੂਰੇਸੀ ਹੋਵੇ, ਮੈਂ ਡੀਓ ਸਾਹਿਬ ਦੇ ਧਿਆਨ 'ਚ ਲਿਆ ਦਿੰਦਾ ਵੀ ਸਾਡੀ ਐਕੂਰੇਸੀ ਹੋਵੇ, ਜੇ ਲੈਟਰ ਦੇ ਵਿੱਚ ਆ ਗਿਆ ਵੀ ਸਟੇਟ ਅਵਾਰਡੀ ਆਪਣੇ ਨਾਲ ਇੱਕੋ ਹੀ ਅਟੈਂਡੈਂਟ ਲੈ ਕੇ ਆਵੇ, ਤਾਂ ਆਪਾਂ ਇੱਕ ਸਟੇਟ
ਪਲੀਜ਼, ਜੇ ਕਿਸੇ ਨੂੰ ਕਿਸੇ ਡਿਊਟੀ ਸੰਬੰਧੀ ਕੋਈ ਸ਼ੰਕਾ ਹੈ ਤਾਂ ਉਹ ਆਪਦਾ ਵਿਸ਼ਾ ਜਿਹੜਾ ਉਹ ਰੱਖ ਸਕਦਾ ਹੈ। Anyone please.
Sir.
ਜੀ।
DO Sahib, deputy DO madam ਤੇ ਡਿਪਟੀ DO sir, DSM ਸਾਹਿਬ, ਪ੍ਰਿੰਸੀਪਲ ਸਾਹਿਬ, BPO ਸਾਹਿਬ, ਹੈਡਮਾਸਟਰ ਸਾਹਿਬਾਨ ਤੇ ਵੱਖਰੋ ਵੱਖਰੇ ਸਕੂਲਾਂ ਤੋਂ ਆਏ ਹੋਏ ਡਿਊਟੀ ਲਿਸਟ ਦੇ ਅਕੋਰਡਿੰਗਲੀ ਟੀਚਰ ਸਾਹਿਬਾਨ, ਸਾਰਿਆਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਇਸ ਅਹਿਮ ਕੰਮ ਲਈ ਇਕੱਠੇ ਹੋਏ ਹਾਂ। ਜੇਕਰ ਮੇਰੀ ਯਾਦ ਸਹੀ ਢੰਗ ਨਾਲ ਹੈਗਾ, 5 ਸਤੰਬਰ 2022 ਵਾਲਾ ਫੰਕਸ਼ਨ ਜਿਹੜਾ ਹੈਗਾ ਆਪਾਂ ਇੱਥੇ ਕੀਤਾ ਸੀ ਤੇ ਮੈਂ ਬਤੌਰ ਡਿਪਟੀ DO।